ਆਪਣੇ ਦੇਸ਼ ਦੇ ਵਿੱਚ ਜਿੱਦਾਂ ਵੋਟਾਂ ਦਾ ਜਿਹੜਾ ਮਾਹੌਲ ਆ, ਬਿਲਕੁਲ ਇੱਕ ਮੇਲੇ ਦੀ ਤਰ੍ਹਾਂ ਹੁੰਦਾ, ਲੋਕਤੰਤਰ ਦਾ ਮੇਲਾ ਕਿਹਾ ਜਾਂਦਾ ਕਿ ਇੰਡੀਆ ਦੇ ਵਿੱਚ ਲੋਕਤੰਤਰ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਵੋਟਾਂ ਨੂੰ ਲੈ ਕੇ, ਲੋਕਾਂ ਦੇ ਵਿੱਚ ਉਤਸ਼ਾਹ ਕਿਸ ਤਰ੍ਹਾਂ ਦਾ ਹੁੰਦਾ ਹੈ, ਖਾਸ ਤੌਰ ਤੇ ਉਮੀਦਵਾਰਾਂ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਪਾਰਟੀਆਂ ਚੋਣਾਂ ਲੜ ਰਹੀਆਂ ਨੇ, ਇਹ ਵੀ ਦੱਸਿਓ, ਕਿਹੜੀਆਂ-ਕਿਹੜੀਆਂ ਪਾਰਟੀਆਂ ਦਾ ਜ਼ੋਰ ਹੈ ਇਸ ਵੇਲੇ ਆਸਟ੍ਰੇਲੀਆ 'ਚ?
ਜੇ ਜਗਦੀਸ਼ ਜੀ, ਬਿਲਕੁਲ ਤੁਹਾਡਾ ਬਹੁਤ ਵਧੀਆ ਸਵਾਲ ਹੈ। ਜੇ ਆਪਾਂ ਦੇਖੀਏ, ਮਾਹੌਲ ਨੂੰ ਲੈ ਕੇ ਦੇਖੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕੈਂਡੀਡੇਟ ਆ ਕੇ ਇੱਕ ਡੋਰ ਤੇ ਨੌਕ ਵੀ ਕਰਦਾ ਹੋਊਗਾ, ਦਰਵਾਜ਼ਾ ਵੀ ਖੜਕਾਉਂਦਾ ਹੋਊਗਾ ਵੀ ਭਾਈ ਮੈਨੂੰ ਵੋਟ ਪਾਓ। ਇੱਥੇ ਕਲਚਰ ਇਦਾਂ ਦਾ ਵੀ ਇੱਥੇ ਪਾਰਕ ਦੇ ਵਿੱਚ ਜਿਹੜਾ ਵੀ ਕੈਂਡੀਡੇਟ ਖੜਾ ਹੁੰਦਾ, ਉਹ ਆਪਣੀ ਗੱਲ ਰੱਖਣ ਲਈ ਬਾਰਬੀਕਿਊ ਦਾ ਪ੍ਰਬੰਧ ਕਰਦਾ ਹੈ ਜਾਂ ਉੱਥੇ ਲੋਕਾਂ ਨੂੰ ਜਿਹੜਾ ਲੋਕਲ ਪਾਰਕ ਹੁੰਦਾ ਉਹਦੇ 'ਚ ਇਕੱਠੇ ਕਰਕੇ ਆਪਣੀ ਗੱਲ ਰੱਖਦਾ ਹੈ।
ਜਿਵੇਂ ਸਾਡੇ ਇੰਡੀਆ ਦੇ ਵਿੱਚ ਤਾਂ ਹੁੰਦਾ ਨਾ ਕਿ ਡੋਰ ਟੂ ਡੋਰ ਕੰਪੇਨਾਂ ਚੱਲਦੀਆਂ ਨੇ, ਘਰੋਂ ਘਰ ਜਾ ਕੇ ਲੋਕੀ ਇੱਕ ਦੂਜੇ ਨੂੰ ਮਿਲਦੇ ਨੇ, ਖਾਸ ਤੌਰ ਤੇ ਉਮੀਦਵਾਰ ਜਾ ਕੇ ਪਰਿਵਾਰਾਂ ਦੇ ਵਿੱਚ ਵੀ ਮਿਲਦੇ ਨੇ, ਹੋਰ ਕਈ ਜਗ੍ਹਾ ਤੇ ਇਕੱਠ ਹੁੰਦਾ, ਕਈ ਤਰ੍ਹਾਂ ਦੇ ਲਾਲਚ ਵੀ ਦਿੱਤੇ ਜਾਂਦੇ ਨੇ। ਆਸਟ੍ਰੇਲੀਆ 'ਚ ਕਿੱਦਾਂ ਦਾ ਮਾਹੌਲ ਹੈ ਕਿ ਲਾਲਚ ਵਗੈਰਾ ਦਿੱਤਾ ਜਾਂਦਾ, ਜਿਵੇਂ ਆਪਣੇ ਇੱਧਰ ਮਾਹੌਲ ਹੁੰਦਾ ਅਕਸਰ ਪਿੰਡਾਂ ਦੀਆਂ ਚੋਣਾਂ ਦੇ ਵਿੱਚ, ਪੰਚਾਇਤੀ ਚੋਣਾਂ 'ਚ ਜਾਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਅਕਸਰ ਇਦਾਂ ਦੀਆਂ ਖਬਰਾਂ ਆਉਂਦੀਆਂ ਨੇ ਕਿ ਲੈ ਦੇ ਕੇ ਵੋਟਾਂ ਨੂੰ ਖਰੀਦਣ ਦੀ ਵੀ ਕੋਸ਼ਿਸ਼ ਹੁੰਦੀ ਹੈ। ਆਸਟ੍ਰੇਲੀਆ 'ਚ ਇਦਾਂ ਦਾ ਕੁਝ ਹੁੰਦਾ?
ਲਾਲਚ ਤਾਂ ਬਿਲਕੁਲ ਨਹੀਂ ਦਿੱਤਾ ਜਾਂਦਾ ਜਗਦੀਸ਼ ਜੀ, ਪਰ ਇਹ ਹੈ ਵੀ ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਮਿੱਤਰਾਂ ਨੂੰ, ਦੋਸਤਾਂ ਨੂੰ ਕਿਹਾ ਜ਼ਰੂਰ ਜਾਂਦਾ ਵੀ ਭਾਈ ਸਾਡੇ ਲਈ ਵੋਟ ਸਾਨੂੰ ਜ਼ਰੂਰ ਪਾਇਓ।
ਜੀ
ਪਰ ਇੱਦਾਂ ਦੇ ਇਹ ਇੱਥੇ ਜਿਹੜਾ ਪਿਛਲੀਆਂ ਜੇ ਚੋਣਾਂ ਦਾ ਆਪਾਂ ਝਾਤ ਮਾਰੀਏ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਹੋਈਆਂ ਸੀ, ਕਿਉਂਕਿ ਇੱਥੇ ਚਾਰ ਸਾਲ ਦੀ ਟਰਮ ਹੁੰਦੀ ਹੈ ਜੀ ਕੌਂਸਲ ਚੋਣਾਂ ਦੀ, ਜਦੋਂ ਆਪਾਂ ਉਹਦਾ ਡਾਟਾ ਦੇਖਦੇ ਹਾਂ ਤਾਂ ਸਭ ਤੋਂ ਜ਼ਿਆਦਾ ਜਿਹੜੇ ਬੰਦੇ ਜਿਹੜੇ ਕੈਂਡੀਡੇਟ ਜਿੱਤ ਕੇ ਆਏ ਸੀਗੇ ਉਹ ਇੰਡੀਪੈਂਡੈਂਟ ਕੈਂਡੀਡੇਟ ਸੀਗੇ ਜੀ।
ਜੀ।
ਲਿਬਰਲ ਪਾਰਟੀ ਤੇ ਲੇਬਰ ਪਾਰਟੀਆਂ ਇੱਥੇ ਦੋ ਪਾਰਟੀਆਂ ਨੇ, ਪਰ ਉਹਨਾਂ ਦੇ ਕੈਂਡੀਡੇਟ ਘੱਟ ਜਿੱਤੇ ਸੀਗੇ, ਇੰਡੀਪੈਂਡੈਂਟ ਕੈਂਡੀਡੇਟ ਪੂਰੇ ਵਿਕਟੋਰੀਆ ਦੇ ਵਿੱਚ ਜ਼ਿਆਦਾ ਜਿੱਤੇ ਸੀਗੇ।
ਜੀ।